ਹਰਤਿੰਦਰ ਸੰਧੂ ਦੀ ਪੁਸਤਕ ਜੜ੍ਹਾਂ ਦੇ ਵਿੱਚ ਵਿਚਾਲੇ ਵਿੱਚੋਂ ਰਚਨਾ ਰਾਹਾਂ ਕੁਰਾਹਾਂ ਦੀ ਉਲਝੀ ਤਾਣੀ। ਕਿਸੇ ਵੀ ਸਮਾਜ ਵਿੱਚ ਲੋਕਾਂ ਦਾ ਆਮ ਰੁਝਾਨ ਪ੍ਰਚਲਿਤ ਧਾਰਨਾਵਾਂ ਨੂੰ ਮੰਨਣ ਤੇ ਪਹਿਲੀਆਂ ਬਣੀਆਂ ਲੀਹਾਂ ਤੇ ਚੱਲਣ ਦਾ ਹੀ ਹੁੰਦਾ ਹੈ, ਕਿਉਂਕਿ ਇਹ ਆਸਾਨ ਲੱਗਦਾ ਹੈ। ਹੌਲੀ-ਹੌਲੀ ਇਹ ਲੀਹਾਂ ਭਾਵੇਂ ਕੋਈ ਵਿਚਾਰ ਹੋਣ, ਰਸਮੋ ਰਿਵਾਜ ਹੋਣ ਤੇ ਭਾਵੇਂ ਧਾਰਮਿਕ ਅਕੀਦੇ ਹੋਣ, ਜ਼ਿੰਦਗੀ ਵਿੱਚ ਇੰਨੇ ਗਹਿਰੇ ਪੈਂਠ ਜਾਂਦੇ ਹਨ ਕਿ ਉਹਨਾਂ ਨਾਲ ਧੀਆਂ ਪੁੱਤਾਂ ਤੋਂ ਵੀ ਵੱਧ ਲਗਾਅ ਹੋ ਜਾਂਦਾ ਹੈ। ਫਿਰ ਉਹਨਾਂ ਤੋਂ ਦੂਰ ਜਾਣਾ ਜਾਂ ਕਿਸੇ ਵੱਲੋਂ ਕੁਝ ਵੱਖਰਾ ਕਰਨਾ ਉਹਨਾਂ ਨੂੰ ਪਾਪ ਜਾਪਣ ਲੱਗਦਾ ਹੈ। ਪਰੰਤੂ ਸਮਾਜ ਵਿੱਚ ਕਈ ਲੋਕ ਅਜਿਹੇ ਵੀ ਪੈਦਾ ਹੋ ਜਾਂਦੇ ਹਨ ਜੋ ਆਪਣੀ ਸੋਚ ਦੇ ਚਾਨਣ ਵਿੱਚ ਤੁਰਦੇ ਆਪਣੇ ਬਲਬੂਤੇ ਕੁਝ ਵੱਖਰਾ ਕਰਨਾ ਤੇ ਦੂਜਿਆਂ ਨੂੰ ਵੀ ਉਸ ਚਾਨਣ ਵਿੱਚ ਲਿਆਉਣਾ ਚਾਹੁੰਦੇ ਹਨ, ਪਰ ਆਪਣੇ ਤਾਣੇ ਬਾਣੇ ਵਿੱਚ ਆਖਰੀ ਹੱਦ ਤੱਕ ਉਲਝਿਆ ਸਮਾਜ ਅਜਿਹੇ ਮਨੁੱਖਾਂ ਨੂੰ ਕੁਰਾਹੀਏ ਦਾ ਖਿਤਾਬ ਦੇ ਦਿੰਦਾ ਹੈ, ਜਦੋਂ ਕਿ ਲੀਹ ਤੋਂ ਹਟ ਕੇ ਤੁਰਨ ਦੀ ਪਹਿਲ ਕਰਨ ਵਾਲੇ ਉਹ ਕਥਿਤ ਕੁਰਾਹੀਏ ਅਤਿਅੰਤ ਜ਼ਹੀਨ ਹੁੰਦੇ ਹਨ। ਉਹ ਸਮੇਂ ਨਾਲ ਜਰਜਰ ਹੋ ਚੁੱਕੀਆਂ ਰੀਤਾਂ ਤੇ ਸਵਾਲੀਆ ਚਿੰਨ੍ਹ ਲਾਉਂਦੇ ਤਬਦੀਲੀ ਦੀ ਹਵਾ ਰੁਮਕਾਉਣਾ ਚਾਹੁੰਦੇ ਹਨ। ਅਸਲ ਵਿੱਚ ਉਹ ਵਰਤਮਾਨ ਸਮੇਂ ਤੋਂ ਅਗੇਰੇ ਸੋਚ ਰਹੇ ਹੁੰਦੇ ਹਨ, ਪਰ ਆਪਣੀ ਦਲਦਲੀ ਸਮਝ ਵਿੱਚ ਫਸੇ ਲੋਕ ਉਹਨਾਂ ਨੂੰ ਹੀ ਭਟਕੇ ਹੋਏ ਸਮਝ ਰਹੇ ਹੁੰਦੇ ਹਨ। ਇਤਿਹਾਸ ਵਿੱਚ ਅਨੇਕ ਗਵਾਹੀਆਂ ਹਨ ਕਿ ਰੌਸ਼ਨ ਦਿਮਾਗ ਮਨੁੱਖਾਂ ਨੇ ਹੀ ਦੁਨੀਆ ਦੀਆਂ ਵਿਵਸਥਾਵਾਂ ਵਿੱਚ ਇਨਕਲਾਬ ਲਿਆਂਦੇ ਹਨ। ਕਈ ਵਾਰ ਤਾਂ ਉਹ ਕਾਮਯਾਬ ਹੋ ਵੀ ਗਏ, ਪਰੰਤੂ ਹਰ ਵਾਰ ਇਵੇਂ ਨਹੀਂ ਹੋਇਆ। ਖੁਦ ਅਣਜਾਣ ਹੁੰਦਿਆਂ ਸਮਾਜ ਦੇ ਆਪੇ ਬਣੇ ਕਥਿਤ ਚੌਧਰੀ ਨਵੇਂ ਵਿਚਾਰ ਦੇਣ ਵਾਲੇ ਮਨੁੱਖਾਂ ਦੇ ਪਿੱਛੇ ਪੈ ਜਾਂਦੇ ਰਹੇ, ਸ਼ਰਮਸਾਰ ਕਰਦੇ ਰਹੇ, ਮਾਫੀਆਂ ਮੰਗਵਾਉਂਦੇ ਰਹੇ ਤੇ ਸਜ਼ਾਵਾਂ ਵੀ ਦਿੰਦੇ ਰਹੇ, ਇਥੋਂ ਤੱਕ ਕਿ ਜ਼ਿੰਦਗੀ ਹੀ ਖਤਮ ਕਰ ਦਿੰਦੇ ਰਹੇ। ਪਰ ਅਜਿਹੇ ਲੋਕ ਸਮੇਂ-ਸਮੇਂ ਫਿਰ ਵੀ ਸਿਰ ਚੁੱਕਦੇ ਰਹੇ ਤੇ ਆਪਣਾ ਕਾਰਜ ਕਰਦੇ ਹੀ ਰਹੇ। ਸਮਾਂ ਬੀਤਣ ਪਿੱਛੋਂ ਜਦੋਂ ਦੋਸ਼ੀ ਗਰਦਾਨੇ ਗਏ, ਉਹਨਾਂ ਕਥਿਤ ਕੁਰਾਹੀਆਂ ਦੀ ਸੋਚ ਸਹੀ ਸਿੱਧ ਹੁੰਦੀ ਰਹੀ ਤਾਂ ਉਹਨਾਂ ਨੂੰ ਸਤਿਕਾਰਿਆ ਤੇ ਪੂਜਿਆ ਗਿਆ। ਸਿੱਖ ਧਰਮ ਵਿੱਚ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੇ ਸਮਕਾਲੀ ਸਮਾਜ ਨੇ ਕੁਰਾਹੀਆ ਕਿਹਾ, ਕਿਉਂਕਿ ਉਹਨਾਂ ਨੇ ਬੇਕਾਰ ਤੇ ਗਲਤ ਸੋਚ ਵਾਲੀਆਂ ਰਸਮਾਂ ਖਿਲਾਫ ਉਂਗਲ ਚੁੱਕੀ ਸੀ। ਪਰੰਤੂ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਖਿਤਾਬ ਨਾਲ ਨਵਾਜੇ ਜਾਣ ਵਾਲੇ ਪਹਿਲੇ ਮਨੁੱਖ ਨਹੀਂ ਸਨ, ਸਗੋਂ ਇਹ ਲੜੀ ਉਹਨਾਂ ਤੋਂ ਕਿਤੇ ਪਹਿਲਾਂ, ਸ਼ਾਇਦ ਮਨੁੱਖਤਾ ਦੇ ਆਦਿ ਤੋਂ ਤੇ ਪਿੱਛੋਂ ਵੀ ਚੱਲਦੀ ਆ ਰਹੀ ਹੈ। ਇੱਕ ਜਾਨ ਫਲੈਮਸਟੈਂਡ ਨਾਮ ਦਾ ਤਾਰਾ ਵਿਗਿਆਨੀ ਮਸ਼ਹੂਰ ਵਿਗਿਆਨੀ ਸਰ ਆਈਜ਼ਨ ਨਿਊਟਨ ਦਾ ਸਮਕਾਲੀ ਸੀ। ਉਸਨੇ ਉਸ ਵਕਤ ਦੇ ਤਾਰਾ ਵਿਗਿਆਨ ਦੀਆਂ ਗਲਤੀਆਂ ਨੂੰ ਸੁਧਾਰ ਕੇ ਸਹੀ ਕੀਤਾ ਤੇ ਖੁਦ ਨਿਊਟਨ ਤੱਕ ਨੂੰ ਲੋੜੀਂਦੀ ਜਾਣਕਾਰੀ ਦਿੱਤੀ ਸੀ।
ਉਸੇ ਆਧਾਰ ਤੇ ਨਿਊਟਨ ਮਹਾਨ ਖੋਜਾਂ ਕਰ ਸਕਿਆ ਸੀ, ਪਰ ਉਸ ਵਕਤ ਹੋਰਨਾਂ ਤਾਂ ਕੀ ਖੁਦ ਨਿਊਟਨ ਵੱਲੋਂ ਫਲੈਮਸਟੈਂਡ ਨੂੰ ਬੇਇੱਜ਼ਤ ਕੀਤਾ ਗਿਆ। ਕੁੱਲ ਮਿਲਾ ਕੇ ਇਸ ਤਰ੍ਹਾਂ ਦੇ ਹਾਲਾਤ ਬਣੇ ਰਹੇ ਕਿ ਫਲੈਮਸਟੈਂਡ ਆਪਣੀ ਖੋਜ ਦਾ ਬਣਦਾ ਸਨਮਾਨ ਨਾ ਲੈ ਸਕਿਆ। ਜਿਉਂਦੇ ਜੀ ਸਿਰਫ ਈਰਖਾ, ਗਰੀਬੀ ਤੇ ਅਪਮਾਨ ਹੀ ਉਸ ਦੇ ਹਿੱਸੇ ਆਏ। ਭਾਵੇਂ ਉਸ ਦੀ ਮੌਤ ਪਿੱਛੋਂ ਇਹ ਸਿੱਧ ਹੋ ਗਿਆ ਕਿ ਉਸਨੇ ਮਨੁੱਖਤਾ ਨੂੰ ਬੇਮਿਸਾਲ ਜਾਣਕਾਰੀ ਦਿੱਤੀ ਸੀ। ਵਿਗਿਆਨੀ ਪ੍ਰੀਸਟਲੇ, ਜਿਸ ਨੇ ਉਸ ਸਮੇਂ ਦੇ ਪ੍ਰਚਲਿਤ ਮਿੱਥ ਕਿ ਸੂਰਜ ਧਰਤੀ ਦੀ ਪਰਿਕਰਮਾ ਕਰਦਾ ਹੈ ਦੇ ਉਲਟ, ਯਾਨੀ ਆਪਣੀ ਖੋਜ ਦੇ ਆਧਾਰ ਤੇ ਕਿਹਾ ਕਿ ਸੂਰਜ ਨਹੀਂ ਧਰਤੀ ਸੂਰਜ ਦੁਆਲੇ ਘੁੰਮਦੀ ਹੈ। ਪਰ ਧਾਰਮਿਕ ਆਕਾਵਾਂ, ਜੋ ਹਰ ਯੁੱਗ ਵਿੱਚ ਹੀ ਨਵੇਂ ਸੱਚਾਂ ਦੀ ਖੋਜ ਕਰਨ ਵਾਲੇ ਮਨੁੱਖਾਂ ਦੀ ਵਿਰੋਧਤਾ ਕਰਦੇ ਆਏ ਹਨ, ਨੂੰ ਉਸ ਦਾ ਇਹ ਕਹਿਣਾ ਬਹੁਤ ਨਾਗਵਾਰ ਗੁਜ਼ਰਿਆ ਕਿ ਇਹ ਸਾਡੇ ਉਪਦੇਸ਼ਾਂ ਦੇ ਉਲਟ ਬੋਲ ਰਿਹਾ ਹੈ। ਧਾਰਮਿਕ ਲੋਕਾਂ ਦੀ ਸਭਾ ਨੇ ਉਸ ਨੂੰ ਬੁਲਾ ਕੇ ਕਿਹਾ ਕਿ ਉਸਨੇ ਧਰਮ ਨੂੰ ਅਪਮਾਨਿਤ ਕੀਤਾ ਹੈ ਤੇ ਹੁਣ ਉਹ ਆਪਣੇ ਸ਼ਬਦ ਵਾਪਸ ਲਵੇ, ਗਲਤੀ ਮੰਨੇ। ਪਰ ਉਸ ਸਵੈਮਾਨੀ ਮਨੁੱਖ ਨੇ ਆਪਣੇ ਸੱਚ ਤੋਂ ਥਿੜਕਣਾ ਗਵਾਰਾ ਨਾ ਕੀਤਾ ਤੇ ਇਸ ਦੋਸ਼ ਬਦਲੇ ਉਸ ਨੂੰ ਫਾਹੇ ਲਾ ਦਿੱਤਾ ਗਿਆ। ਇਹੋ ਜਿਹੀ ਸਥਿਤੀ ਚੋਂ ਹੀ ਖਗੋਲ ਦੂਰਬੀਨ ਨੂੰ ਸੁਧਾਰ ਕੇ ਲੋਕਾਂ ਨੂੰ ਅੰਬਰ ਦੇ ਅਚੰਭਿਆਂ ਦੇ ਦਰਸ਼ਨ ਕਰਵਾਉਣ ਵਾਲੇ ਗਲੈਲੀਓ ਨੂੰ ਵੀ ਗੁਜ਼ਰਨਾ ਪਿਆ ਸੀ। ਉਸਨੇ ਦੂਰਬੀਨ ਰਾਹੀਂ ਦਿਖਾ ਕੇ ਸਿੱਧ ਕੀਤਾ ਸੀ ਕਿ ਧਰਤੀ ਹੀ ਸੂਰਜ ਦੁਆਲੇ ਘੁੰਮਦੀ ਹੈ, ਨਾ ਕਿ ਸੂਰਜ ਧਰਤੀ ਦੁਆਲੇ। ਇੱਕ ਵਾਰ ਫਿਰ ਧਾਰਮਿਕ ਗੁਰੂ ਹਰਕਤ ਵਿੱਚ ਆਏ ਤੇ ਉਸ ਨੂੰ ਵੀ ਘੋਰ ਪਾਪ ਕਰਨ ਦਾ ਦੋਸ਼ੀ ਠਹਿਰਾਇਆ ਗਿਆ। ਉਸ ਨੂੰ ਕਿਹਾ ਗਿਆ ਕਿ ਆਪਣੇ ਸ਼ਬਦ ਵਾਪਸ ਲੈ ਲੈ ਬਈ। ਪਹਿਲੀ ਪੇਸ਼ੀ ਵਿੱਚ ਤਾਂ ਗਲੈਲੀਓ ਅੜਿਆ ਰਿਹਾ ਕਿ ਮੈਂ ਤਾਂ ਪ੍ਰਯੋਗ ਰਾਹੀਂ ਸਿੱਧ ਕਰਕੇ ਲੋਕਾਂ ਨੂੰ ਆਪਣਾ ਸੱਚ ਵਿਖਾਇਆ, ਪਰ ਬਹੁਤ ਪਰੇਸ਼ਾਨ ਕੀਤੇ ਜਾਣ ਪਿੱਛੋਂ ਉਸਨੇ ਬਹੁਤ ਮਜਬੂਰ ਹੋ ਕੇ ਲਿਖ ਦਿੱਤਾ ਕਿ ਮੈਂ ਗਲਤ ਸਾਂ ਤੇ ਮੈਂ ਪ੍ਰਚਲਿਤ ਧਾਰਨਾਵਾਂ ਦੇ ਉਲਟ ਨਹੀਂ ਹਾਂ। ਪਰ ਚਰਚ ਤੋਂ ਬਾਹਰ ਬੁੜਬੁੜਾਉਂਦਾ ਰਿਹਾ ਕਿ ਧਰਤੀ ਤਾਂ ਫਿਰ ਵੀ ਘੁੰਮਦੀ ਹੈ। ਉਹ ਮੌਤ ਤੋਂ ਤਾਂ ਬਚ ਗਿਆ, ਪਰ ਨਜ਼ਰ ਅੰਦਾਜ਼ੀ ਦੀ ਸਜ਼ਾ ਉਸ ਨੂੰ ਫਿਰ ਵੀ ਮਿਲ ਹੀ ਗਈ। ਇੰਜ ਹੀ ਸਾਡੇ ਘਰਾਂ ਵਿੱਚ ਜਗਦੇ ਬਿਜਲੀ ਦੇ ਬੱਲਬ ਦੀ ਕਾਢ ਕੱਢਣ ਵਾਲੇ ਅਲਵਾ ਐਡੀਸਨ ਨੂੰ ਵੀ ਇੱਕ ਵਾਰ ਇੰਨਾ ਮਾਰਿਆ ਗਿਆ ਸੀ ਕਿ ਉਹ ਸਦਾ ਲਈ ਬੋਲਾ ਹੋ ਗਿਆ। ਉਹ ਰੇਲ ਗੱਡੀ ਦੇ ਇੱਕ ਡੱਬੇ ਵਿੱਚ ਸਟੇਸ਼ਨ ਮਾਸਟਰ ਤੋਂ ਇਜਾਜ਼ਤ ਲੈ ਕੇ ਪ੍ਰਯੋਗ ਕਰਿਆ ਕਰਦਾ ਸੀ। ਇੱਕ ਦਿਨ ਉਸ ਦੇ ਹੱਥੋਂ ਫਾਸਫੋਰਸ ਦਾ ਇੱਕ ਟੁਕੜਾ ਡਿੱਗ ਪਿਆ ਤੇ ਅੱਗ ਲੱਗ ਗਈ, ਜਿਸ ਨੂੰ ਜਲਦੀ ਹੀ ਬੁਝਾ ਵੀ ਲਿਆ ਗਿਆ। ਕੇਵਲ ਐਡੀਸਨ ਦੀ ਪ੍ਰਯੋਗਸ਼ਾਲਾ ਹੀ ਸੜੀ ਸੀ। ਇਸੇ ਕਸੂਰ ਪਿੱਛੇ ਉਸ ਨੂੰ ਬੋਲਾ ਹੋ ਜਾਣਾ ਪਿਆ, ਪਰ ਫਿਰ ਵੀ ਉਹ ਆਪਣੇ ਰਸਤੇ ਤੁਰਿਆ ਹੀ ਰਿਹਾ। ਇਸ ਗੈਰ ਇਖਲਾਕੀ ਮਾਨਸਿਕਤਾ ਨੇ ਕੋਮਲ ਭਾਵੀ ਸ਼ਾਇਰਾਂ ਤੱਕ ਨੂੰ ਵੀ ਨਹੀਂ ਬਖਸ਼ਿਆ। ਇੱਕ ਸ਼ਾਹਕਾਰ ਸਮਝੀ ਜਾਂਦੀ ਵਿਸ਼ਵ ਪ੍ਰਸਿੱਧ ਕਵਿਤਾ ਡਿਵਾਈਨ ਕਮੇਡੀ, ਜਿਸ ਨੂੰ ਇਟਾਲੀਅਨ ਭਾਸ਼ਾ ਸਿਰਜਣ ਵਾਲੀ ਕਿਹਾ ਜਾਂਦਾ ਹੈ, ਦੇ ਲੇਖਕ ਦਾਂਤੇ ਨੂੰ ਹਕੂਮਤ ਵੱਲੋਂ ਦੇਸ਼ ਨਿਕਾਲਾ ਦਿੱਤਾ ਗਿਆ ਸੀ। ਇਹ ਵੀ ਫਰਮਾਨ ਸੀ ਕਿ ਜੇ ਕਿਤੇ ਉਹ ਦੇਸ਼ ਵਾਪਸੀ ਕਰੇ ਤਾਂ ਜ਼ਿੰਦਾ ਧਰਤੀ ਵਿੱਚ ਦਬਾ ਦਿੱਤਾ ਜਾਵੇ। ਇਹ ਮਹਾਨ ਕਾਵਿ ਰਚਨਾ ਉਸਨੇ ਜਲਾਵਤਨੀ ਦੇ ਦਿਨੀਂ ਹੀ ਰਚੀ ਤੇ ਦਰਸਾ ਦਿੱਤਾ ਕਿ ਸਿਰਜਕ ਮਨ ਵਿਪਰੀਤ ਹਾਲਾਤ ਵਿੱਚ ਵੀ ਆਪਣੀ ਸਮਰੱਥਾ ਨਹੀਂ ਗੁਆਉਂਦਾ। ਆਮ ਤੌਰ ਤੇ ਲੋਕ ਜਲਦੀ ਜਲਦੀ ਕਿਸੇ ਤਬਦੀਲੀ ਲਈ ਤਿਆਰ ਨਹੀਂ ਹੁੰਦੇ, ਭਾਵੇਂ ਉਹ ਹਾਂ ਪੱਖੀ ਤੇ ਉਹਨਾਂ ਲਈ ਫਾਇਦੇਮੰਦ ਹੀ ਹੋਵੇ।
ਜਦ ਭਾਫ ਇੰਜਣ ਵਾਲੀ ਰੇਲ ਚੱਲੀ ਤਾਂ ਲੋਕ ਨਾਰਾਜ਼ ਹੋ ਗਏ ਕਿ ਇਸ ਦੇ ਸ਼ੋਰ ਨਾਲ ਮੁਰਗੀਆਂ ਆਂਡੇ ਨਹੀਂ ਦੇਣਗੀਆਂ ਤੇ ਗਾਵਾਂ ਭੱਜ ਜਾਣਗੀਆਂ। ਪਰ ਬਾਅਦ ਵਿੱਚ ਰੇਲ ਗੱਡੀ ਮਨੁੱਖੀ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਗਈ। ਇਹ ਸਿਰਜਕ ਲੋਕ ਅਸਲ ਵਿੱਚ ਸੁਪਨ ਸਾਜ਼ ਹੁੰਦੇ ਹਨ, ਆਪਣੇ ਵਕਤਾਂ ਤੋਂ ਕਿਤੇ ਅਗੇਰੇ ਸੋਚ ਰਹੇ ਹੁੰਦੇ ਹਨ। ਭਾਰਤੀ ਇਤਿਹਾਸ ਵਿੱਚ ਇੱਕ ਮੁਗਲ ਬਾਦਸ਼ਾਹ ਨੂੰ ਮੂਰਖ ਬਾਦਸ਼ਾਹ ਦੀ ਉਪਾਧੀ ਦਿੱਤੀ ਗਈ ਹੈ। ਉਸਨੇ ਕਈ ਨਵੇਂ ਤਜਰਬੇ ਕੀਤੇ ਸਨ। ਉਸਨੇ ਰਾਜਧਾਨੀ ਬਦਲੀ ਤੇ ਖਜ਼ਾਨੇ ਨੂੰ ਦੂਰ ਮਹਾਰਾਸ਼ਟਰ ਵਿੱਚ ਹੁਣ ਦੇ ਦੌਲਤਾਬਾਦ ਵਿੱਚ ਲੈ ਗਿਆ। ਇਸ ਵਿੱਚ ਕਈ ਆਦਮੀ ਤੇ ਘੋੜੇ ਆਦਿ ਮਾਰੇ ਗਏ। ਅਮੀਰ ਵਜ਼ੀਰ ਨਾਰਾਜ਼ ਵੀ ਹੋਏ। ਉਸ ਨੂੰ ਆਪਣੇ ਹੋਰ ਇੰਜ ਦੇ ਕਈ ਫੈਸਲੇ ਵੀ ਮੁੜ ਉਲਟਾਉਣੇ ਪਏ। ਰਾਜਧਾਨੀ ਵੀ ਵਾਪਸ ਲਿਆਂਦੀ। ਇੱਕ ਫੈਸਲਾ ਉਸ ਦਾ ਉਸ ਵੇਲੇ ਸੋਨੇ ਚਾਂਦੀ ਦੇ ਚੱਲਦੇ ਸਿੱਕਿਆਂ ਦੀ ਥਾਂ ਤਾਂਬੇ ਦੇ ਸਿੱਕੇ ਚਲਾਉਣਾ ਸੀ। ਉਦੋਂ ਤਾਂ ਉਸ ਨੂੰ ਆਪਣਾ ਇਹ ਫੈਸਲਾ ਵੀ ਪਰਤਾਉਣਾ ਪਿਆ ਸੀ, ਪਰ ਇਤਿਹਾਸ ਗਵਾਹ ਹੈ ਕਿ ਸਾਡੀਆਂ ਯਾਦਾਂ ਵਿੱਚ ਵੀ ਹੈ ਕਿ ਤਾਂਬੇ ਦੇ ਸਿੱਕੇ ਚੱਲਦੇ ਰਹੇ ਸਨ, ਕਈ ਸਦੀਆਂ ਬਾਅਦ ਹੀ ਸਹੀ। ਹਨੇਰੇ ਮਨਾਂ ਵਾਲੇ ਕਦੀ ਵੀ ਸੁਹਿਰਦ ਤੇ ਮਨੁੱਖਤਾ ਦੇ ਭਲੇ ਵਾਲੇ ਵਿਚਾਰਾਂ ਤੇ ਚੱਲਣ ਵਾਲਿਆਂ ਨੂੰ ਸਹਿਣ ਨਹੀਂ ਕਰਦੇ। ਅਮਰੀਕਾ ਵਿੱਚੋਂ ਗੁਲਾਮੀ ਖਤਮ ਕਰਨ ਦਾ ਸੁਪਨਾ ਤੱਕਦੇ ਤੇ ਇਸ ਮੰਤਵ ਦਾ ਬਿੱਲ ਪਾਸ ਕਰਵਾਉਣ ਵਾਲੇ ਅਬਰਾਹਮ ਲਿੰਕਨ ਨੂੰ ਗੋਲੀ ਮਾਰ ਕੇ ਖਤਮ ਕਰ ਦਿੱਤਾ ਗਿਆ ਸੀ। ਮਹਾਨ ਫਿਲਾਸਫਰ ਸੁਕਰਾਤ ਬਾਰੇ ਤਾਂ ਸਾਰੇ ਹੀ ਜਾਣਦੇ ਹਨ ਕਿ ਹਕੂਮਤ ਵੱਲੋਂ ਉਸ ਨੂੰ ਜ਼ਹਿਰ ਦਾ ਪਿਆਲਾ ਪਿਆ ਕੇ ਮੌਤ ਦੇ ਦਿੱਤੀ ਗਈ ਸੀ। ਉੱਚੇ ਅਸੂਲਾਂ ਤੇ ਜੀਵਨ ਜਿਉਣ ਵਾਲਾ ਮਹਾਨ ਵਿਚਾਰਵਾਨ ਸੀ। ਲੋਕ ਉਸ ਦੀ ਇੱਜ਼ਤ ਕਰਦੇ ਸਨ, ਪਰ ਹਕੂਮਤ ਨੇ ਉਸ ਉੱਤੇ ਦੇਸ਼ ਦੇ ਨੌਜਵਾਨਾਂ ਨੂੰ ਵਿਗਾੜਨ ਦਾ ਦੋਸ਼ ਲਾਇਆ ਸੀ। ਆਮ ਲੋਕ ਉਸ ਨੂੰ ਕਿੰਨਾ ਪਿਆਰ ਕਰਦੇ ਸਨ, ਇਸ ਦੀ ਉਦਾਹਰਨ ਹੈ ਕਿ ਜੋ ਅਫਸਰ ਸੁਕਰਾਤ ਵਾਸਤੇ ਜ਼ਹਿਰ ਦਾ ਪਿਆਲਾ ਲੈ ਕੇ ਆਇਆ ਸੀ, ਉਹ ਆ ਕੇ ਫੁੱਟ-ਫੁੱਟ ਕੇ ਰੋ ਪਿਆ ਤੇ ਇੱਕ ਪਾਸੇ ਜਾ ਕੇ ਸੁਕਰਾਤ ਵੱਲ ਪਿੱਠ ਕਰਕੇ ਖੜ੍ਹਾ ਹੋ ਗਿਆ। ਸੁਕਰਾਤ ਨੇ ਪਲੈਟੋ ਰਾਹੀਂ ਉਸ ਨੂੰ ਬੁਲਾਇਆ, ਉਸ ਨਾਲ ਹੱਥ ਮਿਲਾਇਆ ਤੇ ਪਿਆਲਾ ਲੈ ਲਿਆ। ਫਿਰ ਜਲਦੀ ਹੀ ਲੋਕਾਂ ਨੇ ਉਸ ਨੂੰ ਸਜ਼ਾ ਦੇਣ ਵਾਲਿਆਂ ਦਾ ਬਾਈਕਾਟ ਕੀਤਾ, ਕਈਆਂ ਨੂੰ ਮਾਰ ਵੀ ਦਿੱਤਾ, ਪਰ ਉਹ ਮਹਾਨ ਤੇ ਬਹਾਦਰ ਦਾਰਸ਼ਨਿਕ ਤਾਂ ਜਾ ਚੁੱਕਾ ਸੀ, ਜਿਸ ਨੂੰ ਕਲਾਈਆ ਗਰਦਾਨ ਕੇ ਮਾਰ ਦਿੱਤਾ ਗਿਆ ਸੀ। ਅਸਲ ਵਿੱਚ ਮਨੁੱਖਤਾ ਦੇ ਅਸੂਲਾਂ ਤੋਂ ਖਿਸਕੇ ਹੋਏ ਲੋਕ ਸੱਚੇ, ਜ਼ਹੀਨ ਤੇ ਬਹਾਦਰ ਲੋਕਾਂ ਨੂੰ, ਜੋ ਅਸਲ ਵਿੱਚ ਜ਼ਿੰਦਗੀ ਦੇ ਸ਼ਹਿਨਸ਼ਾਹ ਹੁੰਦੇ ਹਨ, ਆਨੇ ਬਹਾਨੇ ਸਜ਼ਾਵਾਂ ਦਿੰਦੇ ਹੀ ਆਏ ਹਨ। ਪਰ ਇਹ ਸਜ਼ਾਵਾਂ ਦੇਣ ਵਾਲੇ ਆਪੇ ਬਣੇ ਚੌਧਰੀ ਕਿਸ ਹੱਦ ਤੱਕ ਕਮੀਨੇ ਤੇ ਬੇਅਸੂਲੇ ਹੋ ਸਕਦੇ ਹਨ ਦੀ ਇੱਕ ਉਦਾਹਰਨ ਪੰਦਰਵੀਂ ਸਦੀ ਵਿੱਚ ਹੋਈ ਫਰਾਂਸ ਦੀ ਇੱਕ ਵੀਰਾਂਗਣਾ ਜਾਨ ਆਫ ਆਰਕ ਦੀ ਜ਼ਿੰਦਗੀ ਦੀ ਹੈ। ਉਸਨੇ ਪੰਦਰਾਂ ਸਾਲਾਂ ਦੀ ਉਮਰ ਵਿੱਚ ਫਰਾਂਸ ਨੂੰ ਅੰਗਰੇਜ਼ਾਂ ਪਾਸੋਂ ਆਜ਼ਾਦ ਕਰਵਾਉਣ ਲਈ ਲੋਕਾਂ ਦੀ ਅਗਵਾਈ ਕੀਤੀ ਸੀ। ਉਸਨੇ ਮਰਦਾਂ ਵਾਲੇ ਕੱਪੜੇ ਪਾਏ ਤੇ ਆਪਣੇ ਦੇਸ਼ ਦੇ ਦਿਲ ਛੱਡ ਚੁੱਕੇ ਲੋਕਾਂ ਨੂੰ ਗੁਲਾਮੀ ਤੋਂ ਆਜ਼ਾਦ ਹੋਣ ਲਈ ਪ੍ਰੇਰਿਆ ਵੀ। ਫਿਰ ਉਸਨੇ ਜੰਗ ਦੀ ਅਗਵਾਈ ਕੀਤੀ।
ਉਹ ਇੱਕ ਕਿਸਾਨ ਦੀ ਬੇਟੀ ਸੀ, ਪਰ ਹੌਸਲੇ, ਸਿਆਣਪ ਤੇ ਦੇਸ਼ ਭਗਤੀ ਵਿੱਚ ਵੱਡੇ ਜਰਨੈਲਾਂ ਨੂੰ ਉਸਨੇ ਮਾਤ ਪਾ ਦਿੱਤਾ ਸੀ। ਉਸ ਦੀਆਂ ਕੋਸ਼ਿਸ਼ਾਂ ਰੰਗ ਲਿਆਈਆਂ ਤੇ ਉਸ ਦੀ ਕਮਾਨ ਹੇਠ ਫਰਾਂਸੀਸੀਆਂ ਨੇ ਲਗਾਤਾਰ ਜਿੱਤਾਂ ਪ੍ਰਾਪਤ ਕੀਤੀਆਂ। ਫਿਰ ਜਾਨ ਆਫ ਆਰਕ ਨੇ ਫਰਾਂਸ ਦੇ ਸ਼ਹਿਜ਼ਾਦੇ ਪ੍ਰਿੰਸ ਵਿਲੀਅਮ ਨੂੰ ਗੱਦੀ ਤੇ ਬਿਠਾ ਦਿੱਤਾ। ਪੈਰਿਸ ਅਜੇ ਆਜ਼ਾਦ ਨਹੀਂ ਸੀ ਹੋਇਆ। ਜੌਨ ਚਾਹੁੰਦੀ ਸੀ ਕਿ ਪੈਰਿਸ ਨੂੰ ਵੀ ਜਲਦੀ ਹੀ ਆਜ਼ਾਦ ਕਰਵਾ ਲਿਆ ਜਾਵੇ, ਪਰ ਗੱਦੀ ਤੇ ਮਸਾਂ ਬੈਠਾ ਵਿਲੀਅਮ ਜੌਨ ਨੂੰ ਪੂਰਾ ਸਾਥ ਨਹੀਂ ਸੀ ਦੇ ਰਿਹਾ। ਬਹੁਤ ਕਹੇ ਜਾਣ ਤੇ ਜੌਨ ਨੂੰ ਅੱਧ ਪਚੱਧੀ ਮਦਦ ਮਿਲੀ, ਜੋ ਕਾਮਯਾਬ ਹੋਣ ਲਈ ਨਾਕਾਫੀ ਸੀ। ਜੌਨ ਨੂੰ ਮੋਢੇ ਤੇ ਇੱਕ ਤੀਰ ਵੱਜਾ, ਪਰ ਉਹ ਜਲਦੀ ਹੀ ਮੱਲ੍ਹਮ ਪੱਟੀ ਕਰਵਾ ਕੇ ਫਿਰ ਤੋਂ ਮਹਾਜ਼ ਤੇ ਆ ਗਈ। ਪਰੰਤੂ ਉਸਦੇ ਆਪਣੇ ਦੇਸ਼ ਨੇ ਹੀ ਉਸ ਬਹਾਦਰ ਲੜਕੀ ਨੂੰ, ਜੋ ਸਿਆਣਪ, ਹੌਸਲੇ ਤੇ ਜਾਂਬਾਜ਼ੀ ਦੀ ਆਪਣੀ ਮਿਸਾਲ ਆਪ ਸੀ, ਅੰਗਰੇਜ਼ਾਂ ਦੇ ਹਵਾਲੇ ਕਰ ਦਿੱਤਾ। ਅੰਗਰੇਜ਼ਾਂ ਨੇ ਜੌਨ ਤੇ ਮੁਕੱਦਮਾ ਚਲਾਉਣ ਲਈ ਆਪਣੇ ਹੱਥ ਠੋਕੇ ਫਰਾਂਸੀਸੀ ਜੱਜਾਂ ਦਾ ਇੱਕ ਟੋਲਾ ਨਿਯੁਕਤ ਕੀਤਾ, ਜਿਨ੍ਹਾਂ ਨੇ ਉਸ ਉੱਪਰ ਅਨੇਕਾਂ ਦੋਸ਼ ਲਾਏ, ਜਿਨ੍ਹਾਂ ਵਿੱਚੋਂ ਪ੍ਰਮੁੱਖ ਸਨ ਉਸ ਉੱਪਰ ਦੈਵੀ ਸ਼ਕਤੀ ਦੇ ਨਾਮ ਹੇਠ ਜਾਦੂਗਰਨੀ ਹੋਣਾ। ਯਾਨੀ ਜੌਨ ਕਹਿੰਦੀ ਰਹੀ ਕਿ ਮੈਨੂੰ ਫਰਾਂਸ ਨੂੰ ਆਜ਼ਾਦ ਕਰਵਾਉਣ ਲਈ ਦੈਵੀ ਸ਼ਕਤੀਆਂ ਆਵਾਜ਼ਾਂ ਦਿੰਦੀਆਂ ਹਨ। ਦੂਜਾ ਦੋਸ਼ ਜੋ ਉਸ ਤੇ ਲਾਇਆ ਗਿਆ ਸੀ, ਉਹ ਸੀ ਮਰਦਾਵੇਂ ਕੱਪੜੇ ਪਾ ਕੇ ਔਰਤ ਪੁਣੇ ਦੀ ਬੇਇੱਜ਼ਤੀ ਕਰਨਾ ਤੇ ਚਰਚ ਨੂੰ ਅਣਗੌਲੇ ਕਰਕੇ ਸਿੱਧਾ ਪਰਮਾਤਮਾ ਨੂੰ ਸੰਬੋਧਿਤ ਹੋਣਾ। ਜੌਨ ਬਹਾਦਰੀ ਨਾਲ ਇਕੱਲੀ ਹੀ ਸਭ ਨਾਲ ਬਹਿਸ ਕਰਦੀ ਰਹੀ, ਪਰ ਅਖੀਰ ਵਿੱਚ ਉਪਰੋਕਤ ਆਧਾਰਾਂ ਤੇ ਹੀ ਉਸ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ। ਪਰ ਇਹਨਾਂ ਖੜਪੈਂਚਾਂ ਦਾ ਅੰਗਰੇਜ਼ ਆਕਾ ਅਰਲ ਆਫ ਵਾਰਵਿਕ ਉਸ ਨੂੰ ਜਿਉਂਦੀ ਰਹਿਣ ਦੇਣ ਕਰਕੇ ਨਾਰਾਜ਼ ਹੋ ਗਿਆ। ਫਿਰ ਜੌਨ ਦੇ ਦੇਸ਼ਵਾਸੀ ਜੱਜਾਂ ਦੇ ਪ੍ਰਮੁੱਖ ਸਰ ਕੋਚਨ ਨੇ ਕਿਹਾ ਕਿ ਨਾਰਾਜ਼ ਨਾ ਹੋਵੋ, ਅਸੀਂ ਉਸ ਨੂੰ ਹੁਣ ਹੀ ਪਕੜ ਲੈਣਾ, ਤੇ ਉਹਨਾਂ ਉਸ ਨੂੰ ਫੜ ਲਿਆ। ਉਸ ਨੂੰ ਜੇਲ੍ਹ ਵਿੱਚ ਪਾਉਣ ਲਈ ਕੇਵਲ ਮਰਦਾਵੇਂ ਕੱਪੜੇ ਦਿੱਤੇ ਗਏ ਤੇ ਉਹੀ ਪਾਉਣ ਲਈ ਮਜਬੂਰ ਵੀ ਕੀਤਾ ਗਿਆ। ਫਿਰ ਖੁਦ ਹੀ ਉਸ ਤੇ ਆਪਣੀ ਮਰਦਾਵੇਂ ਕੱਪੜੇ ਨਾ ਪਾਉਣ ਦੀ ਕਸਮ ਤੋੜਨ ਦਾ ਇਲਜ਼ਾਮ ਲਾ ਕੇ ਮੌਤ ਦੀ ਸਜ਼ਾ ਦੇ ਦਿੱਤੀ ਗਈ। ਉਸ ਨੂੰ ਜਿਉਂਦਿਆਂ ਅੱਗ ਵਿੱਚ ਸਾੜ ਦਿੱਤਾ ਗਿਆ। ਇਸ ਸਾਰੇ ਪ੍ਰਕਰਨ ਦੌਰਾਨ ਉਸ ਦੁਆਰਾ ਬਣਾਏ ਬਾਦਸ਼ਾਹ ਪ੍ਰਿੰਸ ਵਿਲੀਅਮ ਨੇ ਹਾ ਦਾ ਨਾਅਰਾ ਤੱਕ ਨਾ ਮਾਰਿਆ। ਅਜਿਹੇ ਕਥਿਤ ਕੁਰਾਹੀਏ ਮਨੁੱਖਤਾ ਦੇ ਜਨਮ ਤੋਂ ਹੀ ਪੈਦਾ ਹੁੰਦੇ ਰਹੇ ਨੇ ਤੇ ਆਪਣੇ ਨਵੇਂ ਰਸਤੇ ਤਲਾਸ਼ਦੇ ਸਗੋਂ ਲੋਕਾਂ ਨੂੰ ਵੀ ਦਰਸਾਉਂਦੇ ਰਹੇ ਹਨ। ਅਜਿਹੇ ਕਾਰਨਾਂ ਕਰਕੇ ਵਿਰੋਧਤਾਵਾਂ ਸਹਿੰਦੇ ਤੇ ਜ਼ੁਲਮ ਝੱਲਦੇ ਆਏ ਹਨ। ਹੋ ਸਕਦਾ ਹੈ ਮਨੁੱਖ ਦੀ ਜੰਗਲੀ ਅਵਸਥਾ ਸਮੇਂ ਸਭ ਤੋਂ ਪਹਿਲਾਂ ਪੱਤਿਆਂ ਜਾਂ ਜਾਨਵਰ ਦੀ ਖੱਲ ਨਾਲ ਸਰੀਰ ਢੱਕਣ ਵਾਲੇ ਦੀ ਵੀ ਵਿਰੋਧਤਾ ਹੋਈ ਹੋਵੇ। ਕੋਈ ਸੰਦ ਬਣਾ ਕੇ ਜੀਵਨ ਕਿਰਿਆਵਾਂ ਸੌਖੀਆਂ ਕਰ ਲੈਣ ਵਾਲਿਆਂ ਨਾਲ ਵੀ ਐਵੇਂ ਹੀ ਬੀਤੀ ਹੋਵੇ, ਕਿਉਂਕਿ ਲੀਕ ਤੋਂ ਹਟ ਕੇ ਚੱਲਣ ਵਾਲੇ ਸਦਾ ਹੀ ਲੀਕ ਵਿੱਚ ਉਲਝੇ ਲੋਕਾਂ ਦੇ ਗੁੱਸੇ ਦਾ ਸ਼ਿਕਾਰ ਹੁੰਦੇ ਆਏ ਹਨ। ਪਰ ਆਖਰ ਵਿੱਚ ਸਮਾਂ ਇਹਨਾਂ ਦੇ ਪੈਰਾਂ ਵਿੱਚ ਝੁਕਦਾ ਰਿਹਾ ਹੈ। ਇਹਨਾਂ ਲੋਕਾਂ ਕਾਰਨ ਹੀ ਸਮਾਜ ਨੇ ਸਦਾ ਤਰੱਕੀਆਂ ਦੀਆਂ ਪੌੜੀਆਂ ਤੇ ਪੈਰ ਰੱਖੇ, ਨਹੀਂ ਤਾਂ ਸਦਾ ਲਈ ਮਨੁੱਖ ਸ਼ਾਇਦ ਇੱਕ ਦੂਜੇ ਨੂੰ ਕੱਟ-ਕੱਟ ਕੇ ਹੀ ਖਾਂਦੇ ਰਹਿੰਦੇ। ਭਾਰਤ ਵਿੱਚ ਕੰਪਿਊਟਰ ਨਾ ਲਿਆਂਦੇ ਗਏ ਹੁੰਦੇ ਤਾਂ ਉਹ ਦੁਨੀਆ ਦੇ ਦੇਸ਼ਾਂ ਵਿੱਚ ਸ਼ਾਇਦ ਸਭ ਤੋਂ ਪਛੜਿਆ ਹੋਇਆ ਰਹਿੰਦਾ।
ਪਰ ਭਾਰਤ ਵਿੱਚ ਕੰਪਿਊਟਰ ਲਿਆਉਣ ਦੀ ਵੀ ਵਿਰੋਧਤਾ ਉਦੋਂ ਹੋਈ ਸੀ। ਇੱਕ ਹੋਰ ਸੱਚ ਇਹ ਵੀ ਹੈ ਕਿ ਜਦ ਵੀ ਜਨੂਨੀ ਲੋਕਾਂ ਨੇ ਕਿਸੇ ਚਾਨਣੇ ਮਨ ਮਸਤਕ ਵਾਲੇ ਇਨਸਾਨ ਨੂੰ ਆਪਣੇ ਹਨੇਰੇ ਪੰਜਿਆਂ ਵਿੱਚ ਕੁੱਟ ਕੇ ਖਤਮ ਕੀਤਾ, ਝੱਟ ਹੀ ਪਿੱਛੋਂ ਉਸ ਦੀ ਵਿਚਾਰਧਾਰਾ ਅਪਣਾ ਵੀ ਲਈ। ਉਸ ਦੇ ਬੁੱਤ ਬਣਾ ਕੇ ਪੂਜਾ ਕਰਨੀ ਸ਼ੁਰੂ ਕਰ ਦਿੱਤੀ ਗਈ। ਜਿਵੇਂ ਸੁਕਰਾਤ ਨੂੰ ਮਾਰਨ ਤੋਂ ਜਲਦੀ ਹੀ ਪਿੱਛੋਂ ਉਸ ਦੀ ਵਿਚਾਰਧਾਰਾ ਅਪਣਾ ਲਈ ਗਈ ਸੀ। ਏਥਨਜ਼ ਵਾਲਿਆਂ ਨੇ ਜਿਜ਼ੀਪਸ ਨੂੰ ਸੁਕਰਾਤ ਦਾ ਤਾਂਬੇ ਦਾ ਬੁੱਤ ਬਣਾਉਣ ਦਾ ਆਦੇਸ਼ ਦਿੱਤਾ ਸੀ। ਇੰਜੀ ਜੌਨ ਆਫ ਆਰਕ ਦੀ ਯਾਦਗਾਰ ਉਸ ਤੇ ਮੁਕੱਦਮਾ ਚਲਾਉਣ ਵਾਲੀ ਸਰਕਾਰ ਨੇ ਹੀ ਬਣਾਈ ਸੀ। ਸਦੀਆਂ ਪਿੱਛੋਂ ਉਸ ਨੂੰ ਸੇਂਟ ਯਾਨੀ ਸੰਤ ਦਾ ਖਿਤਾਬ ਵੀ ਦਿੱਤਾ ਗਿਆ। ਗੁਰੂ ਨਾਨਕ ਦੇ ਅਸੂਲਾਂ ਨੂੰ ਅੱਜ ਸਾਰਾ ਸੰਸਾਰ ਲਾਸਾਨੀ ਮੰਨ ਰਿਹਾ, ਪਰ ਆਪਣੇ ਸਮੇਂ ਵਿੱਚ ਉਹ ਵੀ ਕੁਰਾਹੀਏ ਸਨ। ਫਿਰ ਵੀ ਕੋਈ ਸਾਰਥਕ ਵਤੀਰਾ ਕਦੇ ਰੁਕਿਆ ਨਹੀਂ। ਬਿਸ਼ਨੋਈ ਕਬੀਲੇ ਦੇ ਲੋਕ ਖੇਜੜੀ ਨਾਮ ਦੇ ਬਿਰਖਾਂ ਨੂੰ ਬਚਾਉਂਦੇ ਕੱਟੇ ਗਏ ਸਨ। ਹਰਿਆਣਾ ਤੇ ਪੰਜਾਬ ਵਿੱਚ ਜਾਤਾਂ ਦੇ ਜੰਜਾਲ ਵਿੱਚੋਂ ਨਿਕਲ ਕੇ ਵਿਆਹ ਕਰਵਾਉਣ ਵਾਲਿਆਂ ਨੂੰ ਕਥਿਤ ਪੰਚ ਖੜਪੰਚ ਅਜੇ ਵੀ ਇੱਜ਼ਤ ਦੇ ਨਾਂ ਤੇ ਸਜ਼ਾਵਾਂ ਦੇ ਰਹੇ ਹਨ। ਅਸਲ ਵਿੱਚ ਸਾਡੇ ਦੇਸ਼ ਨੂੰ ਬਹੁਤ ਸਾਰੇ ਜਾਂਬਾਜ਼ ਕੁਰਾਹੀਆਂ ਦੀ ਜ਼ਰੂਰਤ ਹੈ, ਜੋ ਭ੍ਰਸ਼ਟਾਚਾਰ, ਕਾਲਾਬਾਜ਼ਾਰੀ, ਗਲਤ ਰਾਜਨੀਤੀ ਤੇ ਹੋਰ ਸਾਰੀਆਂ ਬੁਰਾਈਆਂ ਤੋਂ ਇਸ ਨੂੰ ਮੁਕਤ ਕਰਾ ਸਕਣ ਤੇ ਹਾਲਾਤ ਸਾਜ਼ਗਾਰ ਹੋ ਸਕਣ। ਧੰਨਵਾਦ।